ਮਨਪ੍ਰੀਤ, ਆ ਜਾ।
ਕੀ ਹਾਲ ਚਾਲ ਹੈ ਜੀ? ਆ ਜਾਓ ਸਰਪੰਚ ਸਾਹਿਬ। ਹਾਫਿਜ਼ ਜੀ।
ਅਰੇ ਇਹ ਕਿੱਕਰਾਂ ਵੇਚ ਕੇ ਵੀ ਖਾ ਗਏ ਮੇਰੀਆਂ ਇਹ। ਹਾਂ, ਕਿੱਕਰਾਂ ਏਡੇ ਏਡੀਆਂ ਮੋਟੀਆਂ ਸੀ, ਮੈਂ ਉਹਦੇ ਵੀ ਨਹੀਂ ਬੋਲੀ। ਹਾਂ, ਮੈਂ ਕਿਹਾ ਨਾ, ਇਹ ਨਹੀਂ ਗੱਲ ਕਰਨੀ ਵੀ ਚੱਲ ਕੋਈ ਨਹੀਂ ਨਿਬੜਦਾ ਮਾਮਲਾ। ਇਹਨਾਂ ਨੇ ਤਾਂ ਮੇਰੇ ਉੱਤੇ ਹੀ ਚੜ੍ਹ ਗਏ।
ਪਿੰਡ ਵੀ ਤੇਰੇ ਨਾਲ ਹੈ, ਬੰਦੇ ਸਾਰੇ ਤੇਰੇ ਨਾਲ ਹੈ, ਟੈਨਸ਼ਨ ਨਾ ਲੈ ਬਸ, ਠੀਕ ਹੈ ਨਾ?
ਜੋ ਤੂੰ ਕਹੇਗੀ। ਕੀ ਹਾਲ ਹੈ ਜੀ ਤੁਹਾਡਾ? ਠੀਕ ਠਾਕ ਹੋ?
ਹਾਂਜੀ, ਠੀਕ ਠਾਕ। ਇਹ ਇੱਕ ਕਨਾਲ।
ਅੱਛਾ, ਹੋਇਆ ਕੀ ਪੂਰਾ ਮਸਲਾ ਬਰੀਫ ਚ ਕੀ ਹੈ?
ਇਹ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਸਫਾਈ ਕਰਨ ਦੀ ਖਾਤਰ ਇਹ
ਠੀਕ ਹੈ।
ਆਪਣੇ ਮਾਨਕ।
ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਾਬਾ ਮੇਜਰ ਸਿੰਘ ਸੋਢੀ ਜੀ। ਅੱਛਾ ਜੀ।
ਮਾਨਕ।
ਮਾਨਕ ਸਿੰਘ।
ਮਾਨਕ।
ਆਓ ਯਾਰ ਇੱਧਰ।
ਬਲਦੇਵ ਨੂੰ ਬੁਲਾਓ।
ਮਾਤਾ ਨੂੰ ਬੁਲਾਓ, ਕਿੱਥੇ ਮਾਤਾ ਨੂੰ?
ਮਾਤਾ ਨੂੰ ਵੀ ਲਿਆ, ਮਾਤਾ ਨੂੰ।
ਕਬਰਸਤਾਨ ਨੂੰ ਦੁਬਾਰਾ ਬਹਾਲ ਕਰਾਂਗੇ। ਆਹ ਤੋੜ ਕੇ ਜਿੱਦਾਂ ਕਬਰਾਂ ਸੀਗੀਆਂ ਜਿਹੜੀਆਂ ਚਾਰ ਚਾਰ, ਉਦਾਂ ਹੀ ਕਬਰਾਂ ਬਣਾਈਆਂ ਜਾਣਗੀਆਂ। ਮੌਲਵੀ ਹਸਨ ਸਾਹਿਬ ਤੇ ਆ ਸਾਡੇ ਜਿਹੜੇ ਜ਼ਿੰਮੇਦਾਰ ਹੈ, ਉੱਥੇ ਤੁਹਾਡੇ ਨਾਲ ਮੌਕੇ ਤੇ ਮੌਜੂਦ ਰਹਿਣਗੇ, ਠੀਕ ਹੈ? ਤਾਂ ਕਿ ਜਿਹੜੀ ਕਬਰਸਤਾਨ ਦੀ ਮਰਿਆਦਾ ਉਹ ਬਹਾਲ ਰਹੇ ਤੇ ਜਿਹੜੀ ਜਗ੍ਹਾ ਹੈ ਉਹਦੀ ਨਿਸ਼ਾਨਦੇਹੀ ਹੈ ਜਿਹੜੀ ਇਹਨਾਂ ਲਿਖਾ ਦਿਓ ਦੋਨੋਂ ਧਿਰਾਂ ਤੋਂ। ਪੰਚਾਇਤ ਕੋਲੋਂ ਗਰੰਟੀ ਲੈ ਲਓ ਵੀ ਦੁਬਾਰਾ ਅਸੀਂ ਬਿਨਾਂ ਕਿਸੇ
ਲਿਖਤੀ ਦੇ ਵਿੱਚ ਲੈ ਲੈਣੇ।
ਕਿੱਥੇ ਸਰਪੰਚ ਸਾਹਿਬ? ਬਸ ਠੀਕ ਹੈ, ਤਹਿਸੀਲਦਾਰ ਹੈਗੇ ਆ। ਇੱਧਰ ਦਿਓ ਦਰਖਾਸਤ ਇਹਨਾਂ ਨੂੰ। ਕੀ ਹਾਲ ਹੈ ਜੀ ਭਾਈ ਜਾਨ, ਠੀਕ ਠਾਕ? ਸਰਪੰਚ ਸਾਹਿਬ, ਮੇਰੀ ਗੱਲ ਸੁਣੋ। ਦੇਖੋ, ਪੰਚਾਇਤ ਵੱਲੋਂ ਇੱਕ ਤਾਂ ਇਹ ਕਿ ਦੁਬਾਰਾ ਕਬਰਸਤਾਨ ਦੀ ਮਰਿਆਦਾ ਨਾਲ ਕੋਈ ਖਿਲਵਾੜ ਨਹੀਂ ਕਰੇਗਾ। ਅਗਰ ਅਣਗਹਿਲੀ ਚ ਵੀ ਹੋਈ।